ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Mausam Punjab Da weather channel ਦੇ ਵਿੱਚ ਤੁਹਾਡਾ ਸਵਾਗਤ ਹੈ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਪੰਜਾਬ ਦੇ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਹਦੇ ਵਿੱਚ ਆਪਾਂ ਗੱਲ ਕਰਾਂਗੇ ਆਉਣ ਵਾਲੇ ਚੌਵੀ ਘੰਟੇ ਦੇ ਪੰਜਾਬ ਦੇ ਮੌਸਮ ਦੀ ਤੇ ਅਗਲੇ ਪੰਜ ਦਿਨ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦਾ ਮੌਸਮ ਆ ਜਿਹੜਾ ਉਹ ਕੀ ਕਰਵਟ ਲੈਣ ਵਾਲਾ। ਜੇਕਰ ਆਪਾਂ ਗੱਲ ਕਰੀਏ ਤੇ ਨਾਲ ਦੀ ਨਾਲ ਆਪਾਂ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਬਾਰੇ ਵੀ ਗੱਲਬਾਤ ਕਰਾਂਗੇ, ਡੈਮਾਂ ਦੇ ਪਾਣੀ ਦਾ ਪੱਧਰ ਅਤੇ ਕਿਹੜੇ-ਕਿਹੜੇ ਜ਼ਿਲ੍ਹੇ ਆ ਜਿਹੜੇ ਉਹ ਇਸ ਵਕਤ ਹੜ੍ਹਾਂ ਦੇ ਨਾਲ ਪ੍ਰਭਾਵਿਤ ਆ ਪੰਜਾਬ ਦੇ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੀਂਹ ਆ ਜਿਹੜਾ ਉਹ ਕੀ ਕਰਵਟ ਲੈਣ ਵਾਲਾ, ਕੀ ਇਸੇ ਤਰ੍ਹਾਂ ਜ਼ੋਰਦਾਰ ਤਰੀਕੇ ਨਾਲ ਮੀਂਹ ਜਾਰੀ ਰਹੂਗਾ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਸੁੱਖ ਸ਼ਾਂਤੀ ਹੋਣ ਦੀ ਸੰਭਾਵਨਾ। ਜੇਕਰ ਆਪਾਂ ਗੱਲ ਕਰੀਏ ਹਵਾਵਾਂ ਦੀ ਦਿਸ਼ਾ ਦੀ, ਪੰਜਾਬ ਦੇ ਵਿੱਚ ਉੱਤਰ ਪੂਰਬ ਦੀਆਂ ਹਵਾਵਾਂ ਜ਼ੋਰਦਾਰ ਤਰੀਕੇ ਦੇ ਨਾਲ ਚੱਲ ਰਹੀਆਂ ਨੇ ਤੇ ਨਾਲ ਦੀ ਨਾਲ ਇੱਕ ਜਿਹੜਾ low pressure area deep depression ਦੇ ਰੂਪ ਦੇ ਵਿੱਚ ਗੁਜਰਾਤ ਦੇ ਭਾਗਾਂ ਤੇ ਬਣਿਆ ਤੇ ਰਾਜਸਥਾਨ ਦੇ ਭਾਗਾਂ ਤੇ ਬਣਿਆ ਹੋਇਆ, ਤੇ ਇੱਕ ਵੈਸਟਰਨ ਡਿਸਟਰਬੈਂਸ ਆ ਜਿਹੜਾ ਜੰਮੂ ਕਸ਼ਮੀਰ ਦੇ ਭਾਗਾਂ ਤੇ ਬਣਿਆ ਹੋਇਆ। ਇਹਨਾਂ ਦੇ ਦੋਨਾਂ ਦੇ ਸੁਮੇਲ ਦੇ ਕਰਕੇ ਅਰਬ ਸਾਗਰ ਦੀ ਸਾਰੀ ਨਮੀ ਆ ਜਿਹੜੀ ਉਹ ਪੰਜਾਬ ਤੇ ਆ ਰਹੀ ਆ। ਗੁਜਰਾਤ, ਰਾਜਸਥਾਨ ਦੇ ਦੱਖਣੀ ਭਾਗਾਂ ਤੇ ਤਾਂ ਵਰਖਾ ਹੋ ਹੀ ਰਹੀ ਆ, ਲੇਕਿਨ ਪਾਕਿਸਤਾਨ ਦੇ ਨਾਲ ਨਾਲ ਪੰਜਾਬ, ਹਰਿਆਣਾ, ਦਿੱਲੀ ਇਹਨਾਂ ਭਾਗਾਂ ਦੇ ਵਿੱਚ ਵੀ ਗਰਜ ਚਮਕ ਵਾਲੇ ਵੱਡੇ ਲੈਵਲ ਤੇ ਬੱਦਲ ਆ ਜਿਹੜੇ ਉਹ ਪੈਦਾ ਹੋ ਰਹੇ ਆ, ਜਿਹਦੇ ਕਰਕੇ ਕੱਲ੍ਹ ਵੀ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਵਰਖਾ ਹੋਈ ਆ ਤੇ ਅੱਜ ਸਵੇਰ ਤੋਂ ਹੀ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਪਠਾਨਕੋਟ ਇਹਨਾਂ ਇਲਾਕਿਆਂ ਤੋਂ ਜਿਹੜਾ ਮੀਂਹ ਸ਼ੁਰੂ ਹੁੰਦਾ ਹੋਇਆ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ, ਲੁਧਿਆਣਾ, ਜਲੰਧਰ, ਕਪੂਰਥਲਾ, ਨਵਾਂਸ਼ਹਿਰ, ਉਸ ਤੋਂ ਬਾਅਦ ਪਟਿਆਲਾ, ਸੰਗਰੂਰ, ਮਲੇਰਕੋਟਲਾ, ਫਤਿਹਗੜ੍ਹ ਸਾਹਿਬ, ਬਠਿੰਡਾ, ਬਰਨਾਲਾ, ਮੁਕਤਸਰ, ਮਲੋਟ, ਅਬੋਹਰ, ਫਾਜ਼ਿਲਕਾ, ਫਰੀਦਕੋਟ, ਮੋਗਾ, ਇਹਨਾਂ ਭਾਗਾਂ ਦੇ ਵਿੱਚ ਇਸ ਵਕਤ ਵੀ ਕਾਰਵਾਈਆਂ ਜਿਹੜੀਆਂ ਉਹ ਜ਼ੋਰਦਾਰ ਤਰੀਕੇ ਨਾਲ ਚੱਲ ਰਹੀਆਂ। ਆਉਣ ਵਾਲੇ ਚੌਵੀ ਘੰਟੇ ਦੀ ਜੇਕਰ ਆਪਾਂ ਗੱਲ ਕਰੀਏ, ਆਉਣ ਵਾਲੇ ਚੌਵੀ ਘੰਟੇ ਦੇ ਵਿੱਚ ਵੀ ਪੰਜਾਬ ਦੇ ਵਿੱਚ ਜਿਹੜੀ ਅਰਬ ਸਾਗਰ ਦੀ ਨਮੀ ਤੇ ਬੰਗਾਲ ਦੀ ਖਾੜੀ ਦੀ ਨਮੀ ਆ ਜਿਹੜੀ ਭਰਪੂਰ ਮਾਤਰਾ 'ਚ ਪਹੁੰਚੂਗੀ ਤੇ ਇੱਥੇ ਗਰਜ ਚਮਕ ਦੇ ਨਾਲ ਤੇਜ਼ ਮੀਂਹ ਝੱਖੜ ਆਉਣ ਦੀ ਸੰਭਾਵਨਾ, ਜਿਹਦੇ ਵਿੱਚ ਤੇਜ਼ ਝੱਖੜ ਵੀ ਚੱਲ ਸਕਦਾ ਤੇ ਤੇਜ਼ ਛਰਾਟੇਦਾਰ ਮੀਂਹ ਆ ਜਿਹੜਾ ਉਹ ਪੰਜਾਬ ਦੇ ਵੱਖ-ਵੱਖ ਭਾਗਾਂ ਦੇ ਵਿੱਚ ਪੈਣ ਦੀ ਸੰਭਾਵਨਾ ਜਿਹੜੀ ਉਹ ਬਰਕਰਾਰ ਆ। ਜਿਹੜੇ ਸੈਂਟਰ ਪੰਜਾਬ ਵਾਲੇ ਭਾਗ ਆ ਤੇ ਉੱਤਰ ਪੂਰਬੀ ਭਾਗ ਆ, ਇਹਨਾਂ ਦੇ ਵਿੱਚ ਗਰਜ ਚਮਕ ਵਾਲੇ ਬੱਦਲ ਆ ਜਿਹੜੇ ਉਹ ਵੱਡੇ ਲੈਵਲ ਤੇ ਪੈਦਾ ਹੋਣਗੇ ਤੇ ਜ਼ਬਰਦਸਤ ਕਾਰਵਾਈਆਂ ਕਰਨਗੇ। ਤੇ ਨਾਲ ਦੀ ਨਾਲ ਇੱਧਰ ਜਿਹੜਾ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਪਠਾਨਕੋਟ, ਫਿਰੋਜ਼ਪੁਰ, ਫਾਜ਼ਿਲਕਾ, ਮਲੋਟ, ਅਬੋਹਰ, ਫਰੀਦਕੋਟ ਦਾ ਏਰੀਆ, ਇਹਨਾਂ ਦੇ ਵਿੱਚ ਵੀ ਗਰਜ ਚਮਕ ਦੇ ਨਾਲ ਮੀਂਹ ਝੱਖੜ ਆ ਜਿਹੜਾ ਆਉਣ ਦੀ ਸੰਭਾਵਨਾ ਬਰਕਰਾਰ ਆ। ਹਿਮਾਚਲ, ਜੰਮੂ ਕਸ਼ਮੀਰ ਦੇ ਕੁਝ ਭਾਗ, ਦਿੱਲੀ, ਹਰਿਆਣਾ ਇਹਨਾਂ ਭਾਗਾਂ ਦੇ ਵਿੱਚ ਵੀ ਗਰਜ ਚਮਕ ਦੇ ਨਾਲ ਤੇਜ਼ ਵਰਖਾ ਹੋ ਸਕਦੀ ਆ। ਬਾਕੀ ਗੁਜਰਾਤ ਤੇ ਰਾਜਸਥਾਨ ਦੇ ਭਾਗਾਂ ਤੇ, ਜਿਹੜੇ ਗੁਜਰਾਤ ਦੇ ਨਾਲ ਰਾਜਸਥਾਨ ਦੇ ਭਾਗ ਲੱਗਦੇ ਆ ਪੱਛਮੀ ਭਾਗ, ਉਹਨਾਂ ਭਾਗਾਂ ਦੇ ਵਿੱਚ ਜ਼ਬਰਦਸਤ ਵਰਖਾ ਜਿਹੜੀ ਆਉਣ ਵਾਲੇ ਚੌਵੀ ਘੰਟਿਆਂ 'ਚ ਹੋਣ ਦੀ ਸੰਭਾਵਨਾ ਬਰਕਰਾਰ ਆ। ਹੜ੍ਹਾਂ ਦੀ ਸਥਿਤੀ ਦੀ ਪੰਜਾਬ ਦੀ ਗੱਲ ਕਰੀਏ, ਹੜ੍ਹਾਂ ਦੀ ਸਥਿਤੀ ਆ ਜਿਹੜੀ ਉਹ ਹਲੇ ਵੀ ਪੰਜਾਬ ਦੇ ਵਿੱਚ ਭਿਆਨਕ ਬਣੀ ਹੋਈ ਆ ਉਸੇ ਤਰ੍ਹਾਂ, ਲੇਕਿਨ ਬੱਚਿਆਂ ਦੇ ਸਕੂਲ ਆ ਜਿਹੜੇ ਉਹ ਕੱਲ੍ਹ ਤੋਂ ਖੁੱਲ੍ਹ ਰਹੇ ਆ ਤੇ ਹਦਾਇਤਾਂ ਦਿੱਤੀਆਂ ਗਈਆਂ ਜਿਨ੍ਹਾਂ ਦੇ ਵਿੱਚ ਜ਼ਿਆਦਾ ਹੜ੍ਹ ਆਏ ਹੋਏ ਆ, ਪਾਣੀ ਜ਼ਿਆਦਾ ਆਇਆ ਹੋਇਆ, ਉਹਨਾਂ ਦੇ ਵਿੱਚ ਹੋ ਸਕਦਾ ਵੀ ਸਕੂਲ ਬੰਦ ਰਹਿਣ, ਲੇਕਿਨ ਬਾਕੀ ਆਲ ਓਵਰ ਪੰਜਾਬ ਦੇ ਵਿੱਚ ਸਕੂਲ ਆ ਜਿਹੜੇ ਉਹ ਕੱਲ੍ਹ ਤੋਂ ਖੋਲ੍ਹ ਦਿੱਤੇ ਗਏ ਆ।
ਤੇ ਕੱਲ੍ਹ ਨੂੰ ਅਧਿਆਪਕ ਜਾਣਗੇ ਤੇ ਪਰਸੋਂ ਤੋਂ ਬੱਚੇ ਆ ਜਿਹੜੇ ਉਹ ਸਕੂਲ ਜਾਣਗੇ। ਕੱਲ੍ਹ ਨੂੰ ਅਧਿਆਪਕ ਆ ਜਿਹੜੇ ਉਹ ਸਕੂਲ ਦਾ ਪੂਰੀ ਤਰ੍ਹਾਂ ਨਿਰੀਖਣ ਕਰਨਗੇ। ਤੇ ਭਾਖੜਾ ਡੈਮ ਦੇ ਪਾਣੀ ਦਾ ਪੱਧਰ ਆ ਜਿਹੜਾ ਉਹ ਘਟਣਾ ਸ਼ੁਰੂ ਹੋ ਗਿਆ, ਇਹ ਇੱਕ ਸੁਖਦ ਖਬਰ ਆ। ਤੇ ਸਤਲੁਜ ਦੇ ਵਿੱਚ ਪਾਣੀ ਆ ਜਿਹੜੀ ਉਸੇ ਵਹਾਅ ਦੇ ਨਾਲ ਚੱਲ ਰਿਹਾ। ਸਸਰਾਲੀ ਵਾਲਾ ਬੰਨ੍ਹ ਆ ਉਸੇ ਤਰ੍ਹਾਂ ਸਟੇਬਲ ਆ, ਉਹਦੀ ਕੋਈ ਕੰਡੀਸ਼ਨ ਚੇਂਜ ਨਹੀਂ ਹੋਈ। ਜਿਹੜਾ ਟੁੱਟਿਆ ਸੀ ਉਸ ਤੋਂ ਬਾਅਦ ਜਿਹੜਾ ਬੰਨ੍ਹ ਬਣਿਆ ਹੋਇਆ ਉਸੇ ਤਰ੍ਹਾਂ ਬਰਕਰਾਰ ਆ, ਖਤਰੇ ਵਾਲੀ ਹਲੇ ਤੱਕ ਕੋਈ ਗੱਲ ਨਹੀਂ ਹੈ। ਤੇ ਉਧਰਲੇ ਪਾਸੇ ਘੱਗਰ ਦਰਿਆ ਵਾ ਜਿਹੜਾ ਉਹਨੇ ਥੋੜ੍ਹੀ ਤਬਾਹੀ ਮਚਾਈ ਹੋਈ ਆ, ਕਿਉਂਕਿ ਉਹ ਕੱਲ੍ਹ ਸਰਸੇ ਕੋਲੋਂ ਟੁੱਟ ਗਿਆ ਸੀ। ਪਿੰਡਾਂ ਦੇ ਵਿੱਚ ਕਾਫੀ ਪਾਣੀ ਆ ਜਿਹੜਾ ਵੜ ਗਿਆ ਤੇ ਫਸਲਾਂ ਦਾ ਜਿਹੜਾ ਉਹ ਭਾਰੀ ਨੁਕਸਾਨ ਕੀਤਾ। ਰਾਵੀ ਦਰਿਆ ਹੁਣ ਬਿਲਕੁਲ ਸ਼ਾਂਤ ਹੋ ਚੁੱਕਿਆ, ਉੱਧਰਲਾ ਪਾਣੀ ਆ ਜਿਹੜਾ ਉਹ ਹੌਲੀ ਹੌਲੀ ਪਿੰਡਾਂ ਦੇ ਵਿੱਚੋਂ ਜਿਹੜਾ ਚੜ੍ਹਿਆ ਹੋਇਆ ਸੀ ਉਹ ਹੁਣ ਉੱਤਰ ਰਿਹਾ ਤੇ ਸਾਫ਼ ਹੋ ਰਿਹਾ। ਤੇ ਬਿਆਸ ਦਰਿਆ ਦੀ ਸਥਿਤੀ ਆ ਜਿਹੜੀ ਉਹ ਜਿਉਂ ਦੀ ਤਿਉਂ ਆ। ਬਾਕੀ ਇੱਧਰਲੇ ਪਾਸੇ ਸਰਹੰਦ ਨਹਿਰ ਆ ਜਿਹੜੀ ਉਹ ਲੰਬੀ ਹਲਕੇ ਦੇ ਵਿੱਚ ਜਾ ਕੇ ਜਿੱਥੇ ਇਕੱਠੀ ਹੁੰਦੀ ਆ, ਦੋ ਨਹਿਰਾਂ ਇਕੱਠੀਆਂ ਹੁੰਦੀਆਂ, ਉੱਥੇ ਥੋੜ੍ਹਾ ਖਤਰਾ ਬਰਕਰਾਰ ਹੋਇਆ ਸੀ, ਲੇਕਿਨ ਉਹ ਹਲੇ ਸਥਿਤੀ ਆ ਜਿਹੜੀ ਉਹ ਸਟੇਬਲ ਆ, ਉਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਗੜਬੜ ਹੈ ਨਹੀਂ ਗੀ। ਇਹ ਆ ਜਿਹੜੀ ਪੰਜਾਬ ਦੇ ਹੜ੍ਹਾਂ ਦੀ ਸਥਿਤੀ ਆ ਜਿਹੜੀ ਉਸੇ ਤਰ੍ਹਾਂ ਬਰਕਰਾਰ ਬਣੀ ਹੋਈ ਆ। ਜੇਕਰ ਆਪਾਂ ਜਿਹੜਾ ਗੱਲ ਕਰੀਏ ਆਉਣ ਵਾਲੇ ਚਾਰ ਪੰਜ ਦਿਨ ਦੇ ਮੌਸਮ ਦੀ, ਆਉਣ ਵਾਲੇ ਚਾਰ ਪੰਜ ਦਿਨ ਦੇ ਵਿੱਚ ਪੰਜਾਬ ਦੇ ਵਿੱਚ ਜਿਵੇਂ ਕੱਲ੍ਹ ਆ ਮੀਂਹ ਝੱਖੜ ਤੇਜ਼ ਆ ਸਕਦਾ ਤੇ ਗਰਜ ਚਮਕ ਦੇ ਨਾਲ ਛਰਾਟੇਦਾਰ ਮੀਂਹ ਪੈ ਸਕਦਾ। ਨੌ ਤਰੀਕ ਦੀ ਜੇਕਰ ਆਪਾਂ ਗੱਲ ਕਰੀਏ, ਨੌ ਤਰੀਕ ਨੂੰ ਪੰਜਾਬ ਦੇ ਵਿੱਚ ਗਰਜ ਚਮਕ ਵਾਲੇ ਬੱਦਲ ਪੈਦਾ ਹੋ ਸਕਦੇ ਆ ਤੇ ਜਿਹੜੇ ਪੂਰਬੀ ਤੇ ਉੱਤਰ ਪੂਰਬੀ ਇਲਾਕੇ ਆ ਇਹਨਾਂ ਦੇ ਵਿੱਚ ਗਤੀਵਿਧੀਆਂ ਸੰਭਵ ਆ ਕੇਂਦਰੀ ਪੰਜਾਬ ਤੱਕ। ਬਾਕੀ ਜਿਹੜਾ ਪੰਜਾਬ ਆ, ਦੱਖਣੀ ਤੇ ਪੱਛਮੀ ਪੰਜਾਬ, ਉਹ 'ਚ ਮੌਸਮ ਆ ਜਿਹੜਾ ਉਹ ਸਾਫ਼ ਹੋਣਾ ਸ਼ੁਰੂ ਹੋ ਜਾਊਗਾ। ਤੇ ਦਸ ਤਰੀਕ, ਗਿਆਰਾਂ ਤਰੀਕ ਇਹਨਾਂ ਦੇ ਵਿੱਚ ਵੀ ਕੋਈ ਖਾਸ ਕਾਰਵਾਈਆਂ ਹੋਣ ਦੀ ਸੰਭਾਵਨਾ ਨਹੀਂ ਹੈਗੀ। ਇਕੱਲੇ ਪੂਰਬੀ ਇਲਾਕਿਆਂ 'ਚ ਇੱਕਾ ਦੁੱਕਾ ਸਥਾਨਾਂ 'ਤੇ ਵਰਖਾ ਜਿਹੜੀ ਉਹ ਹੋ ਸਕਦੀ ਆ। ਦਸ, ਗਿਆਰਾਂ, ਬਾਰਾਂ, ਤੇਰਾਂ ਇਹਨਾਂ ਦਿਨਾਂ ਦੇ ਵਿੱਚ ਕੋਈ ਹਾਲੇ ਤੱਕ ਵਰਖਾ ਦਾ ਐਡਾ ਵੱਡਾ ਜਿਹੜਾ ਉਹ ਖਦਸ਼ਾ ਪੈਦਾ ਨਹੀਂ ਹੋ ਰਿਹਾ। ਤੇ ਇਸ ਤੋਂ ਬਾਅਦ ਚੌਦਾਂ, ਪੰਦਰਾਂ, ਸੋਲਾਂ ਦੇ ਕਰੀਬ ਇੱਕ ਵੈਸਟਰਨ ਡਿਸਟਰਬੈਂਸ ਆ ਰਿਹਾ, ਉਹਦੇ ਨਾਲ ਪੰਜਾਬ ਦੇ ਵੱਖ-ਵੱਖ ਭਾਗਾਂ ਦੇ ਵਿੱਚ ਵਰਖਾ ਜਿਹੜੀ ਉਹ ਹੋ ਸਕਦੀ ਆ। ਉਹ ਵੈਸਟਰਨ ਡਿਸਟਰਬੈਂਸ ਹੀ ਆ, ਬਾਕੀ ਕੋਈ ਸਿਸਟਮ ਆ ਜਿਹੜਾ ਉਹਦੇ ਨਾਲ ਅਟੈਚ ਨਹੀਂ ਹੋ ਰਿਹਾ। ਉਹਦੇ ਕਰਕੇ ਪੰਜਾਬ ਦੇ ਵੱਖ-ਵੱਖ ਭਾਗਾਂ 'ਚ, ਜੰਮੂ, ਹਿਮਾਚਲ, ਇਹਨਾਂ ਭਾਗਾਂ 'ਚ ਵਿੱਚ ਗਰਜ ਚਮਕ ਦੇ ਨਾਲ ਵਰਖਾ ਹੋਣ ਦੀ ਸੰਭਾਵਨਾ। ਉਸ ਤੋਂ ਬਾਅਦ ਇੱਕ ਤਕੜਾ ਸਿਸਟਮ ਆ ਜਿਹੜਾ ਉਹ ਆਉਣ ਦੀ ਸੰਭਾਵਨਾ ਹੈਗੀ ਆ ਜੀ ਵੀਹ ਇੱਕੀ ਦੇ ਨੇੜ ਗੇੜ। ਵੀਹ ਇੱਕੀ ਦੇ ਆਲੇ ਦੁਆਲੇ ਇੱਕ ਤਕੜਾ ਸਿਸਟਮ ਆ ਸਕਦਾ, ਇੱਕ ਵੈਸਟਰਨ ਡਿਸਟਰਬੈਂਸ ਵੀ ਆਊਗਾ, ਇੱਕ ਲੋ ਪ੍ਰੈਸ਼ਰ ਏਰੀਆ ਵੀ ਆਊਗਾ। ਉਹਦੇ ਕਰਕੇ ਹੋ ਸਕਦਾ ਉੱਨੀ, ਵੀਹ, ਇੱਕੀ ਜਾਂ ਵੀਹ, ਇੱਕੀ, ਬਾਈ ਇਹਨਾਂ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਹਿਮਾਚਲ, ਜੰਮੂ ਕਸ਼ਮੀਰ, ਉੱਤਰਾਖੰਡ, ਦਿੱਲੀ, ਇਹਨਾਂ ਦੇ ਵਿੱਚ ਜ਼ਬਰਦਸਤ ਵਰਖਾ ਜਿਹੜੀ ਉਹ ਹੋ ਸਕਦੀ ਆ। ਉਹਦੇ ਬਾਰੇ ਉਸ ਸਮੇਂ ਆਪਾਂ ਅਪਡੇਟ ਦੇਵਾਂਗੇ। ਵੀਡੀਓ ਵਧੀਆ ਲੱਗੀ, ਇਹਨੂੰ ਵੱਧ ਤੋਂ ਵੱਧ ਲਾਈਕ ਕਰਿਓ, ਜ਼ਿਆਦਾ ਤੋਂ ਜ਼ਿਆਦਾ ਗਰੁੱਪਾਂ ਦੇ ਵਿੱਚ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਆਪਣੇ ਆਪਣੇ ਏਰੀਏ ਦਾ ਮੌਸਮ ਦਾ ਹਾਲ, ਤੁਸੀਂ ਕਿੱਥੋਂ ਦੇਖ ਰਹੇ ਹੋ, ਤੁਹਾਡੇ ਕਿੱਦਾਂ ਦਾ ਮੌਸਮ ਆ, ਉਹ ਵੀ ਜ਼ਰੂਰ ਦੱਸਿਓ। ਤੇ ਚੈਨਲ ਨੂੰ ਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਤਿ ਸ੍ਰੀ ਅਕਾਲ ਜੀ।